Satnam Waheguru Sahib JIO. Magh majan sang saadhua ਤੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆਂ ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੋ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਮਾਘ ਸੁਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਮਾਘ ਦੇ ਮਹੀਨੇ ਦੀ ਆਰੰਭਤਾ ਹੈ। ਇਸ ਮਹੀਨੇ ਦੇ ਪ੍ਰਥਾਈ ਜੋ ਸ਼ਬਦ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੀ ਬਾਣੀ 12 ਮਾਹ ਵਿੱਚ ਉਚਾਰਿਆ ਹੈ, ਉਸ ਨੂੰ ਹੁਣੇ ਆਪਾਂ ਸ਼ਬਦ ਰੂਪ ਵਿੱਚ ਸਰਵਣ ਕੀਤਾ। ਹੁਣ ਆਪਾਂ ਇਸ ਦੀ ਵਿਚਾਰ ਕਰਨ ਦਾ ਯਤਨ ਕਰਾਂਗੇ। ਆਓ ਜੀ ਵਿਚਾਰ ਦੀ ਆਰੰਭਤਾ ਕਰੀਏ, ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਘ ਮਜਨ ਸੰਗ ਸਾਧੂਆਂ ਤੂੜੀ ਕਰ ਇਸ਼ਨਾਨ। ਕਿਉਂਕਿ ਸੰਸਾਰ ਵਿੱਚ ਤਾਂ ਕਈ ਤਰ੍ਹਾਂ ਦੇ ਇਸ਼ਨਾਨਾਂ ਦੀ ਗੱਲ ਹੈ। ਇਹ ਦੱਸਿਆ ਜਾਂਦਾ ਹੈ ਕਿ ਜੇਕਰ ਆਪਾਂ ਤੀਰਥ ਸਥਾਨਾਂ 'ਤੇ ਜਾਂਦੇ ਹਾਂ, ਉੱਥੇ ਜਾ ਕੇ ਇਸ਼ਨਾਨ ਕਰਦੇ ਹਾਂ, ਭਾਵ ਆਪਣੇ ਸਰੀਰ ਨੂੰ ਕਸ਼ਟ ਦਿੰਦੇ ਹਾਂ ਠੰਡੇ ਪਾਣੀ ਨਾਲ, ਕਿਉਂਕਿ ਮੌਸਮ ਵੀ ਠੰਡਾ ਹੈ ਅਤੇ ਜਦੋਂ ਆਪਾਂ ਠੰਡਾ ਪਾਣੀ ਸਰੀਰ 'ਤੇ ਪਾਉਂਦੇ ਹਾਂ ਤਾਂ ਉਸ ਸਰੀਰ ਨੂੰ ਕਸ਼ਟ ਹੁੰਦਾ ਹੈ। ਜੇਕਰ ਆਪਾਂ ਇਸ ਤਰ੍ਹਾਂ ਦੇ ਕਸ਼ਟ ਝੱਲਦੇ ਹਾਂ ਤਾਂ ਸਾਨੂੰ ਇਸ ਦਾ ਇਹ ਫਲ ਮਿਲਣਾ ਹੈ, ਭਾਵ ਸਾਡੇ ਜਨਮ ਜਨਮਾਂਤਰਾਂ ਦੀ ਮਲ ਉਤਰਨੀ ਹੈ। ਪਰ ਜੇਕਰ ਆਪਾਂ ਵਿਚਾਰਨ ਦਾ ਯਤਨ ਕਰੀਏ, ਸਮਝਣ ਦਾ ਯਤਨ ਕਰੀਏ ਕਿ ਜੇਕਰ ਆਪਾਂ ਸਰੀਰ ਉੱਤੇ ਪਾਣੀ ਪਾਉਂਦੇ ਹਾਂ ਜਾਂ ਸਰੀਰ ਨੂੰ ਸਾਫ਼ ਕਰਦੇ ਹਾਂ ਤਾਂ ਉਸ ਨੂੰ ਬਾਹਰੀ ਤੌਰ 'ਤੇ ਤਾਂ ਬਾਹਰੀ ਚੀਜ਼ ਨਾਲ ਕਰ ਸਕਦੇ ਹਾਂ, ਪਰ ਜਦੋਂ ਅੰਦਰ ਦੀ ਮਲ ਉਤਾਰਨੀ ਹੈ, ਅੰਦਰ ਦੀ ਮੈਲ ਉਤਾਰਨੀ ਹੈ, ਤਾਂ ਇਸ ਇਸ਼ਨਾਨ ਨਾਲ ਕੁਝ ਨਹੀਂ ਹੋਣਾ। ਮਹਾਰਾਜ ਨੇ ਦੱਸਿਆ ਕਿ ਸਾਨੂੰ ਪਰਮਾਤਮਾ ਦੇ ਨਾਮ ਨੂੰ ਜੋ ਜਪਦੇ ਹਨ, ਐਸੇ ਸਾਧੂਆਂ ਦੀ ਧੂੜੀ ਦਾ ਇਸ਼ਨਾਨ ਕਰਨਾ ਹੈ। ਪਹਿਲਾਂ ਉਹਨਾਂ ਦੀ ਸੰਗਤ ਕਰਨੀ ਹੈ, ਕਿਉਂਕਿ ਜੇਕਰ ਆਪਾਂ ਚੰਗੇ ਦੀ ਸੰਗਤ ਕਰਾਂਗੇ ਤਾਂ ਉਸ ਕੋਲੋਂ ਚੰਗਾ ਉਪਦੇਸ਼ ਮਿਲੇਗਾ ਤੇ ਐਸੇ ਉਪਦੇਸ਼ ਨਾਲ ਆਪਾਂ ਇਸ਼ਨਾਨ ਕਰਨਾ ਹੈ। ਉਸ ਸੱਚੇ ਗੁਰੂ ਕੋਲੋਂ ਜੋ ਸਾਨੂੰ ਗੁਣ ਮਿਲਣੇ ਹਨ, ਉਹਨਾਂ ਗੁਣਾਂ ਦੀ ਵਿਚਾਰ ਕਰਨੀ ਹੈ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਇਹ ਹਰੀ ਦਾ ਨਾਮ ਸਾਨੂੰ ਸਾਧੂਆਂ ਕੋਲੋਂ ਹੀ ਮਿਲਦਾ ਹੈ, ਸਾਨੂੰ ਗੁਰੂ ਕੋਲੋਂ ਹੀ ਇਹ ਸੋਝੀ ਮਿਲਣੀ ਹੈ ਕਿ ਪਰਮਾਤਮਾ ਦਾ ਨਾਮ ਕਿਸ ਤਰ੍ਹਾਂ ਦਾ ਹੈ, ਕਿਵੇਂ ਉਸ ਨੂੰ ਧਿਆਉਣਾ ਹੈ, ਕਿਵੇਂ ਜਪਣਾ ਹੈ। ਇਹ ਸਾਰੀ ਸਮਝ ਗੁਰੂ ਕੋਲੋਂ ਹੀ ਮਿਲਦੀ ਹੈ। ਤੇ ਮਹਾਰਾਜ ਨੇ ਇੱਥੇ ਦੱਸਿਆ ਕਿ ਆਪਾਂ ਹਰੀ ਦੇ ਨਾਮ ਨੂੰ, ਪਰਮਾਤਮਾ ਦੇ ਨਾਮ ਨੂੰ ਧਿਆਉਣਾ ਹੈ, ਉਸ ਨੂੰ ਸਰਵਣ ਵੀ ਕਰਨਾ ਹੈ। ਬਾਹਰੀ ਤੌਰ 'ਤੇ ਕੋਈ ਤੋਤਾ ਰਟਨ ਨਹੀਂ ਕਰਨਾ ਕਿ ਆਪਾਂ ਕਿਸੇ ਨਾਮ ਨੂੰ ਜਪੀ ਜਾ ਰਹੇ ਹਾਂ, ਜਪੀ ਜਾ ਰਹੇ ਹਾਂ, ਪਰ ਉਸ ਨੂੰ ਵਿਚਾਰ ਨਹੀਂ ਰਹੇ। ਇਸ ਕਰਕੇ ਮਹਾਰਾਜ ਨੇ ਦੱਸਿਆ ਕਿ ਉਸ ਧਿਆਏ ਹੋਏ ਨਾਮ ਨੂੰ ਸਰਵਣ ਵੀ ਕਰਨਾ ਹੈ। ਤੇ ਜਦੋਂ ਆਪਾਂ ਸਰਵਣ ਕੀਤਾ, ਉਸ ਨੂੰ ਸਮਝਿਆ, ਤਾਂ ਫਿਰ ਉਸ ਨੂੰ ਹੋਰਾਂ ਵਿੱਚ ਦਾਨ ਕਰਨਾ ਹੈ, ਭਾਵ ਉਸ ਦੀ ਵਿਚਾਰ ਕਰਨੀ ਹੈ। ਏਕ ਘਰੀ ਆਧੀ ਘਰੀ ਆਧੀ ਹੂੰ ਤੇ ਆਦ ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਭਾਵ ਕਿ ਇਸ ਢੰਗ ਨਾਲ ਸਾਨੂੰ ਲਾਭ ਮਿਲਣਾ ਹੈ, ਇਸ ਦਾ ਸਾਨੂੰ ਫਲ ਮਿਲਣਾ ਹੈ। ਜਨਮ ਕਰਮ ਮਲ ਉਤਰੈ ਮਨ ਤੇ ਜਾਏ ਗੁਮਾਨ। ਇੱਥੇ ਉਸ ਲਾਭ ਦੀ ਗੱਲ ਕੀਤੀ ਕਿ ਜਦੋਂ ਆਪਾਂ ਪਰਮਾਤਮਾ ਦੇ ਨਾਮ ਨੂੰ ਧਿਆ ਲਿਆ, ਸਰਵਣ ਕਰ ਲਿਆ, ਹੋਰਾਂ ਵਿੱਚ ਵੰਡ ਦਿੱਤਾ, ਤਾਂ ਫਿਰ ਜਨਮ ਜਨਮਾਂਤਰਾਂ ਦੇ ਵਿੱਚ ਜੋ ਆਪਾਂ ਕੁਕਰਮ ਕੀਤੇ ਹਨ ਜਾਂ ਹੁਣ ਤੱਕ ਜਿਤਨੇ ਵੀ ਮਾੜੇ ਕਰਮ ਕੀਤੇ ਹਨ, ਉਸ ਦੀ ਮਲ ਉਤਰ ਜਾਂਦੀ ਹੈ। ਮਨ ਅੰਦਰੋਂ ਗੁਮਾਨ, ਜਿਸ ਨੂੰ ਹੰਕਾਰ ਵੀ ਆਖਦੇ ਹਾਂ, ਹਉਮੈ ਵੀ ਆਖਦੇ ਹਾਂ, ਉਸ ਦਾ ਨਾਸ਼ ਹੋ ਜਾਂਦਾ ਹੈ, ਉਹ ਸਾਡੇ ਮਨ ਦੇ ਅੰਦਰੋਂ ਨਿਕਲ ਜਾਂਦੀ ਹੈ। ਕਾਮ ਕ੍ਰੋਧ ਨਾ ਮੋਹੀਐ ਬਿਨਸੈ ਲੋਭ ਸੁਆਨ।
ਇਸੇ ਤਰ੍ਹਾਂ ਕਾਮ ਕ੍ਰੋਧ ਸਾਡੇ ਮਨ ਨੂੰ ਫਿਰ ਮੋਹੁੰਦੇ ਨਹੀਂ ਹਨ, ਚੰਗੇ ਨਹੀਂ ਲੱਗਦੇ ਹਨ, ਤੇ ਜੋ ਲੋਭ ਰੂਪੀ ਕੁੱਤਾ ਹੈ ਉਹ ਵੀ ਖਤਮ ਹੋ ਜਾਂਦਾ ਹੈ। ਆਓ ਪਹਿਲਾਂ ਇੱਕ ਵਾਰ ਗੁਮਾਨ ਦੀ ਗੱਲ ਕਰ ਲਈਏ ਕਿ ਇਹ ਗੁਮਾਨ ਕਿਵੇਂ ਮਨ ਵਿੱਚੋਂ ਨਿਕਲਦਾ ਹੈ। gurbani ਵਿੱਚ ਆਉਂਦਾ ਹੈ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਇ ਨਾ ਵਸੈ ਇਕ ਠਾਏ। ਇਹ ਜੋ ਹਉਮੈ ਹੈ ਤੇ ਪਰਮਾਤਮਾ ਦਾ ਨਾਮ ਹੈ, ਇਹ ਦੋਨਾਂ ਦਾ ਆਪਸ ਵਿੱਚ ਵੈਰ ਹੈ। ਜਿੱਥੇ ਹਉਮੈ ਹੁੰਦੀ ਹੈ ਉੱਥੇ ਫਿਰ ਪਰਮਾਤਮਾ ਦਾ ਨਾਮ ਜਪਣਾ ਔਖਾ ਹੋ ਜਾਂਦਾ ਹੈ। ਤੇ ਜੇਕਰ ਕਿਸੇ ਨੇ ਨਾਮ ਨੂੰ ਜਪਿਆ, ਹਿਰਦੇ ਅੰਦਰ ਵਸਾ ਲਿਆ, ਤਾਂ ਫਿਰ ਇਹ ਹੰਕਾਰ ਉਸ ਜੀਵ ਦਾ ਕੁਝ ਵਿਗਾੜ ਨਹੀਂ ਸਕਦੀ। ਇਹ ਹੰਕਾਰ ਉਸ ਦੇ ਅੰਦਰੋਂ ਖਤਮ ਹੋ ਜਾਂਦਾ ਹੈ, ਇਹ ਹਉਮੈ ਉਸ ਅੰਦਰੋਂ ਮਿਟ ਜਾਂਦੀ ਹੈ। ਸੋ ਜੇਕਰ ਹੁਣ ਇੱਥੇ ਲੋਭ ਸੁਆਨ ਦੀ ਗੱਲ ਕਰੀਏ, ਜਿੱਥੇ ਲੋਭ ਨੂੰ ਮਹਾਰਾਜ ਹੋਰ ਵੀ ਕਿਸੇ ਜਾਨਵਰ ਦਾ ਰੂਪ ਦੇ ਸਕਦੇ ਸਨ, ਇੱਥੇ ਮਹਾਰਾਜ ਨੇ ਸਪੈਸ਼ਲੀ ਸੁਆਨ ਕਿਉਂ ਆਖਿਆ ਹੈ, ਭਾਵ ਕਿ ਕੁੱਤਾ ਕਿਉਂ ਆਖਿਆ ਹੈ? ਕਿਉਂਕਿ ਕੁੱਤੇ ਦੀ ਪ੍ਰਵਿਰਤੀ ਆਪਾਂ ਆਪਣੇ ਬਚਪਨ ਵਿੱਚ ਇੱਕ ਕਹਾਣੀ ਜੋ ਕਿ ਹਰ ਜੀਵ ਨੇ, ਹਰ ਇਨਸਾਨ ਨੇ ਪੜ੍ਹੀ ਜ਼ਰੂਰ ਹੋਵੇਗੀ ਕਿ ਇੱਕ ਗਰੀਡੀ ਡੋਗ ਹੁੰਦਾ ਹੈ, ਇੱਕ ਐਸਾ ਕੁੱਤਾ ਜਿਸ ਨੂੰ ਆਪਣੀ ਲੋੜ ਦੇ ਮੁਤਾਬਕ ਹੱਡੀ ਮਿਲਣ ਤੋਂ ਬਾਅਦ ਵੀ ਇਹ ਆਸ ਹੁੰਦੀ ਹੈ ਕਿ ਉਸ ਨੂੰ ਕਿਸੇ ਹੋਰ ਤੋਂ ਵੀ ਉਹ ਚੀਜ਼ ਮਿਲ ਪਵੇ, ਭਾਵ ਜੋ ਵਸਤੂ ਉਹਦੇ ਕੋਲ ਪਹਿਲਾਂ ਤੋਂ ਹੀ ਹੈ ਪਰ ਉਸ ਨੂੰ ਫੇਰ ਕਿਸੇ ਹੋਰ ਕੋਲੋਂ ਵੀ ਉਹ ਖੋਹਣਾ ਚਾਹੁੰਦਾ ਹੈ, ਪਾਉਣਾ ਚਾਹੁੰਦਾ ਹੈ। ਇਸ ਲਈ ਇਸ ਸਾਖੀ ਵਿੱਚ, ਇਸ ਕਹਾਣੀ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਉਹ ਪੁਲ ਉੱਤੋਂ ਜਾ ਰਿਹਾ ਹੁੰਦਾ ਹੈ, ਜਦੋਂ ਪਰਛਾਵੇਂ ਵਿੱਚ ਆਪਣਾ ਚਿਹਰਾ ਦੇਖ ਲੈਂਦਾ ਹੈ, ਉਸ ਨੂੰ ਇਹ ਪ੍ਰਤੀਤ ਹੁੰਦਾ ਹੈ ਕਿ ਇੱਕ ਹੋਰ ਕੁੱਤਾ ਹੈ ਜਿਸ ਦੇ ਮੂੰਹ ਵਿੱਚ ਵੀ ਹੱਡੀ ਹੈ। ਉਸ ਨੂੰ ਇਹ ਆਸ ਹੁੰਦੀ ਹੈ ਕਿ ਮੈਂ ਉਸ ਕੋਲੋਂ ਵੀ ਇਹ ਖੋਹ ਲਵਾਂ। ਉਹ ਯਤਨ ਕਰਦਾ ਹੈ, ਉਹ ਭੌਂਕਦਾ ਹੈ, ਆਪਣੇ ਮੂੰਹ ਵਿੱਚ ਜੋ ਹੱਡੀ ਉਸਦੇ ਸੀ ਉਸ ਹੱਡੀ ਨੂੰ ਵੀ ਉਹ ਗਵਾ ਬੈਠਦਾ ਹੈ। ਸੋ ਇਸ ਲਈ ਮਹਾਰਾਜ ਨੇ ਦੱਸਿਆ ਕਿ ਐਸੇ ਲੋਭ ਰੂਪੀ ਕੁੱਤੇ ਦਾ ਵੀ ਨਾਸ ਹੋ ਜਾਂਦਾ ਹੈ। ਜਿਤਨੇ ਵੀ ਵਿਕਾਰ ਹਨ ਇਹ ਸਾਰੇ ਸਾਡੇ ਅੰਦਰੋਂ ਮਿਟ ਜਾਂਦੇ ਹਨ। ਸੱਚੈ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਫਿਰ ਹੋਰ ਕੀ ਲਾਭ ਹੁੰਦਾ ਹੈ ਜਦੋਂ ਆਪਾਂ ਸੱਚੇ ਮਾਰਗ ਉੱਤੇ ਤੁਰਨ ਲੱਗ ਪੈਂਦੇ ਹਾਂ, ਉਸ ਪਰਮਾਤਮਾ ਦੇ ਦਰ ਤੇ ਪਹੁੰਚਣ ਦਾ ਯਤਨ ਕਰ ਰਹੇ ਹੁੰਦੇ ਹਾਂ, ਤਾਂ ਫਿਰ ਸਾਡੀ ਉਸਤਤ, ਸਾਡੇ ਬਾਰੇ ਲੋਕਾਂ ਵੱਲੋਂ ਵੀ ਚੰਗਾ ਆਖਿਆ ਜਾਣਾ ਸ਼ੁਰੂ ਹੋ ਜਾਂਦਾ ਹੈ। ਲੋਕ ਵੀ ਸਾਡੀ ਇੱਜ਼ਤ ਕਰਨ ਲੱਗ ਪੈਂਦੇ ਹਨ, ਸਾਨੂੰ ਮਾਣ ਦੇਣ ਲੱਗ ਪੈਂਦੇ ਹਨ। 8 60 ਤੀਰਥ ਸਗਲ ਪੁੰਨ ਜੀ ਦਇਆ ਪਰਵਾਨ।
68 ਤੀਰਥਾਂ ਬਾਰੇ ਵੀ ਦੱਸਿਆ ਜਾਂਦਾ ਹੈ ਕਿ ਇੱਕ ਜੀਵ ਨੂੰ 68 ਤੀਰਥਾਂ ਤੇ ਜ਼ਰੂਰ ਜਾਣਾ ਚਾਹੀਦਾ ਹੈ। ਹੋਰ ਵੀ ਪੁੰਨ ਦਾਨ ਦੀ ਵੀ ਗੱਲ ਕੀਤੀ ਹੈ, ਜੀਅ ਉੱਤੇ ਦਇਆ ਕਰਨ ਬਾਰੇ ਵੀ ਗੱਲ ਦੱਸੀ ਜਾਂਦੀ ਹੈ। ਪਰ ਮਹਾਰਾਜ ਦੱਸਦੇ ਹਨ ਕਿ ਜੇਕਰ ਆਪਾਂ ਉੱਪਰ ਜੋ ਪੰਕਤੀਆਂ ਵਿੱਚ ਮਹਾਰਾਜ ਨੇ ਸਾਨੂੰ ਗੱਲਾਂ ਦੱਸੀਆਂ, ਜੋ ਉਪਦੇਸ਼ ਦਿੱਤੇ, ਜੇਕਰ ਆਪਾਂ ਉਸ ਤੇ ਅਮਲ ਕਰ ਲੈਂਦੇ ਹਾਂ ਤਾਂ 68 ਤੀਰਥਾਂ ਦਾ ਫਲ, ਸਗਲੇ ਜਿਤਨੇ ਵੀ ਪੁੰਨ ਹਨ, ਜਿਤਨੇ ਵੀ ਦਾਨ ਹਨ ਜਾਂ ਜੀਆਂ ਉੱਤੇ ਕੀਤੀ ਹੋਈ ਦਇਆ ਹੈ, ਇਹ ਸਾਰੀਆਂ ਸਾਡੀਆਂ ਪ੍ਰਵਾਨੀਆਂ ਜਾਂਦੀਆਂ ਹਨ। ਭਾਵ ਇਹਨਾਂ ਸਾਰਿਆਂ ਦਾ ਫਲ ਸਾਨੂੰ ਮਿਲ ਪੈਂਦਾ ਹੈ। ਜਿਸਨੂੰ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਨ੍ਹਾਂ ਉੱਤੇ ਪਰਮਾਤਮਾ ਦੀ ਮਿਹਰ ਹੋ ਜਾਂਦੀ ਹੈ, ਜਿਨ੍ਹਾਂ ਉੱਤੇ ਉਹ ਤੁੱਠ ਪੈਂਦਾ ਹੈ, ਉਹੀ ਪੁਰਖ ਨੂੰ ਇਹ ਸਮਝ ਪੈਂਦੀ ਹੈ, ਇਹ ਸੋਝੀ ਆਉਂਦੀ ਹੈ, ਉਹੀ ਇਨਸਾਨ ਸਮਝਦਾਰ ਬਣਦਾ ਹੈ ਜਿਸ ਉੱਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਜਿਨ੍ਹਾਂ ਨੂੰ ਪਰਮਾਤਮਾ ਮਿਲ ਗਿਆ ਹੈ, ਆਪਣਾ ਪ੍ਰਭੂ ਪਤੀ ਹਾਸਲ ਹੋ ਗਿਆ ਹੈ, ਉਹਨਾਂ ਤੋਂ ਇਹ ਨਾਨਕ ਕੁਰਬਾਨ ਜਾਂਦਾ ਹੈ, ਵਾਰਨੇ ਜਾਂਦਾ ਹੈ। ਇੱਥੇ ਮਹਾਰਾਜ ਗੁਰੂ ਅਰਜਨ ਦੇਵ ਜੀ ਨੇ ਨਾਨਕ ਇਸ ਲਈ ਆਖਿਆ ਕਿਉਂਕਿ ਉਹ ਆਪ ਨਾਨਕ ਦੀ ਜੋਤ ਸਨ। ਸੋ ਮਹਾਰਾਜ ਕਹਿੰਦੇ ਹਨ ਕਿ ਮੈਂ ਉਹਨਾਂ ਤੋਂ ਵਾਰਨੇ ਜਾਂਦਾ ਹਾਂ ਜਿਨ੍ਹਾਂ ਨੇ ਆਪਣੇ ਪ੍ਰਭੂ ਪਤੀ ਨੂੰ ਪਾ ਲਿਆ ਹੈ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਬਾਨ। ਫਿਰ ਇੱਥੇ ਇਹ ਵੀ ਦੱਸ ਦਿੱਤਾ ਕਿ ਐਸੇ ਸੁੱਚੇ ਜੀਵ, ਭਾਵ ਕਿ ਐਸੇ ਨਿਰਮਲ ਜੀਵ ਕੱਢ ਲਏ ਜਾਂਦੇ ਹਨ ਜਿਨ੍ਹਾਂ ਉੱਤੇ ਪੂਰਾ ਗੁਰੂ ਮਿਹਰਬਾਨ ਹੋ ਜਾਂਦਾ ਹੈ। ਕਿਉਂਕਿ ਆਪਾਂ ਇਸ ਸੰਸਾਰ ਵਿੱਚ ਆਏ ਹਾਂ, ਇੱਕ ਮਾਇਆ ਦਾ ਜਾਲ ਹੈ, ਇੱਕ ਜਾਲ ਦੀ ਵੀ ਗੱਲ ਹੈ, ਜਾਂ ਇਹ ਵੀ ਕਹਿ ਸਕਦੇ ਹਾਂ ਕਿ ਇੱਕ ਭਵਜਲ ਰੂਪੀ ਇਹ ਸੰਸਾਰ ਹੈ। ਇਸ ਭਵਜਲ ਰੂਪੀ ਸੰਸਾਰ ਵਿੱਚੋਂ ਜੇਕਰ ਨਿਕਲਣਾ ਹੈ ਤਾਂ ਉਸ ਲਈ ਗੁਰੂ ਦੀ ਕਿਰਪਾ ਚਾਹੀਦੀ ਹੈ। ਜਦੋਂ ਸੱਚਾ ਗੁਰੂ ਸਾਨੂੰ ਮਿਲਦਾ ਹੈ, ਉਸ ਦੇ ਉਪਦੇਸ਼ ਰਾਹੀਂ ਉਸ ਦੀ ਮਾਇਆ ਦਾ ਪਾਤਰ ਬਣ ਕੇ ਹੀ ਆਪਾਂ ਇਸ ਸੰਸਾਰ ਚੋਂ, ਇਸ ਭਵਜਲ ਤੋਂ ਬਾਹਰ ਨਿਕਲਦੇ ਹਾਂ। ਸੋ ਆਓ ਜੀ, ਇਹ ਵਿਚਾਰ ਦੀ ਇੱਥੇ ਸਮਾਪਤੀ ਹੈ। ਵਿਚਾਰ ਵਿੱਚ ਮਹਾਰਾਜ ਨੇ ਸਾਨੂੰ ਬਹੁਤ ਹੀ ਬੜੇ ਹੀ ਸੋਹਣੇ ਢੰਗ ਨਾਲ, ਬੜੇ ਹੀ ਸੌਖੇ ਢੰਗ ਨਾਲ ਸਮਝਾਉਣਾ ਕੀਤਾ ਕਿ ਸਾਨੂੰ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ, ਸਾਧੂਆਂ ਦੀ ਸੰਗਤ ਕਰਨੀ ਚਾਹੀਦੀ ਹੈ। ਜਿਵੇਂ gurbani ਦਾ ਫਰਮਾਨ ਹੈ, ਗੁਰੂ ਦੁਆਰੈ ਹੋਏ ਸੋਝੀ ਪਾਇਸੀ, ਏਤ ਦੁਆਰੈ ਧੋਏ ਹੱਛਾ ਹੋਇਸੀ, ਮੈਲੇ ਹੱਛੇ ਕਾ ਵਿਚਾਰ ਆਪ ਵਰਤਾਇਸੀ, ਮਤ ਕੋ ਜਾਣੈ ਜਾਏ ਅੱਗੇ ਪਾਇਸੀ। ਇਹ ਪੂਰੇ ਸ਼ਬਦ ਵਿੱਚ ਵੀ ਮਹਾਰਾਜ ਨੇ ਇਹ ਸਮਝਾਉਣਾ ਕੀਤਾ ਕਿ ਜਦੋਂ ਸਾਨੂੰ ਕੁਝ ਸਮਝ ਲੈਣੀ ਹੈ, ਜਦੋਂ ਆਪਾਂ ਆਪਣੇ ਹਿਰਦੇ ਨੂੰ ਨਿਰਮਲ ਕਰਨਾ ਹੈ, ਸਾਫ਼ ਕਰਨਾ ਹੈ, ਤਾਂ ਸਾਨੂੰ ਗੁਰੂ ਦੇ ਦੁਆਰੇ 'ਤੇ ਜਾਣਾ ਪਵੇਗਾ, ਗੁਰੂ ਦੇ ਉਪਦੇਸ਼ ਨੂੰ ਸਰਵਣ ਕਰਨਾ ਪਵੇਗਾ, ਤਾਂ ਹੀ ਸਾਨੂੰ ਇਹ ਸਮਝ ਪੈਣੀ ਹੈ, ਇਹ ਸੋਝੀ ਆਉਣੀ ਹੈ ਕਿ ਕੀ ਸਾਡੇ ਲਈ ਚੰਗਾ ਹੈ ਤੇ ਕੀ ਸਾਡੇ ਲਈ ਮਾੜਾ ਹੈ। ਆਓ ਜੀ, ਵਿਚਾਰ ਦੀ ਸਮਾਪਤੀ ਤੇ ਗੱਜ ਵੱਜ ਕੇ ਫਤਿਹ ਦੀ ਸਾਂਝ ਕਰੀਏ, ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।